ਇਸ ਟਾਈਮ ਧਰਮ ਪਰਿਵਰਤਨ ਬੜੀ ਜ਼ੋਰ ਤੇ ਹੈ। ਇੱਥੇ ਬਹੁਤ ਸਾਰੇ ਲੋਕ ਕੋਈ ਕਿਸੇ ਧਰਮ ਨੂੰ ਅਪਣਾ ਰਿਹਾ, ਕੋਈ ਕਿਸੇ ਧਰਮ ਨੂੰ ਅਪਣਾ ਰਿਹਾ। ਹੁਣ 28% ਜਿਹੜੇ ਛੱਡ ਗਏ ਨੇ, ਔਰ ਇੱਕ ਹੋਰ ਸਰਵੇ ਦੇ ਅਨੁਸਾਰ ਸਭ ਤੋਂ ਜ਼ਿਆਦਾ ਜਿਹੜਾ ਘੱਟ ਧਰਮ ਬਦਲਿਆ ਲੋਕਾਂ ਨੇ, ਉਹ ਮੁਸਲਿਮ ਲੋਕਾਂ ਨੇ ਔਰ ਹਿੰਦੂ ਲੋਕਾਂ ਨੇ ਸਭ ਤੋਂ ਘੱਟ ਧਰਮ ਜਿਹੜਾ ਉਹ ਬਦਲਿਆ ਆਪਣਾ। ਹੁਣ ਧਰਮ ਬਦਲਣ ਦੀ ਜ਼ਰੂਰਤ ਹੀ ਹੈ ਨਹੀਂ। ਜਿੱਥੇ ਪ੍ਰਮਾਤਮਾ ਨੇ ਤੁਹਾਨੂੰ ਰੱਖਿਆ, ਜਿੱਥੇ ਪੈਦਾ ਕੀਤਾ, ਕਹਿੰਦੇ ਵੀ ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਾਨਸ ਕੀ ਜਾਤ ਸਭ ਏਕ ਪਹਿਚਾਨੋ। ਕਿ ਬਾਣੀ ਕਹਿੰਦੇ ਵੀ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਜਦੋਂ ਇੱਕੋ ਹੀ ਨੂਰ ਤੋਂ ਸਾਰਾ ਪੈਦਾ ਹੋਏ ਨੇ ਔਰ ਇੱਕੋ ਨੂਰ 'ਚ ਹੀ ਸਭ ਨੇ ਸਮਾ ਜਾਣਾ, ਤੇ ਕਿਹੜੀ ਜਾਤੀ ਚੰਗੀ ਤੇ ਕਿਹੜੀ ਜਾਤੀ ਮਾੜੀ, ਕਿਹੜਾ ਧਰਮ ਉੱਚਾ ਤੇ ਕਿਹੜਾ ਧਰਮ ਨੀਵਾਂ। ਧਰਮ ਸਿਰਫ ਇਨਸਾਨੀਅਤ ਹੈ, ਹੋਰ ਕੋਈ ਧਰਮ ਨਹੀਂ ਹੈ।